ਵਜਨ ਘਟਾਉਣ ਲਈ ਤੁਹਾਨੂੰ ਕੈਲਰੀ ਡੈਫਿਸਿਟ 'ਚ ਰਹਿਣਾ ਪੈਣਾ ਜਾਂ ਘੱਟ ਖਾਣਾ ਪੈਣਾ, ਇਹ ਤੁਹਾਡਾ ਪੱਕਾ ਹੱਲ ਨਹੀਂ ਹੈਗਾ। ਜੇ ਐਦਾਂ ਵਜਨ ਘਟਾਏਂਗੇ, ਉਹਨਾਂ ਨੇ ਫੇਰ ਗੇਨ ਹੋ ਜਾਣਾ। ਪੱਕਾ ਹੱਲ ਮੈਂ ਤੁਹਾਨੂੰ ਦੱਸਦਾ। ਸਭ ਤੋਂ ਜ਼ਿਆਦਾ ਜ਼ਰੂਰੀ ਆ, ਪਹਿਲਾਂ ਆਪਣੇ ਸਰੀਰ ਤੇ ਨਾ ਮਸਲ ਪੁੱਟ ਔਨ ਕਰੋ, ਕਿਉਂਕਿ ਜਿੰਨੇ ਤੁਹਾਡੇ ਕੋਲ ਮਸਲ ਹੋਣਗੇ ਨਾ, ਉਹਨਾਂ ਨੇ ਤੁਹਾਡੀ ਫੈਟ ਝਾੜਨੀ ਆ। ਨੰਬਰ 2 ਤੇ ਜਿਹੜੀ ਤੁਹਾਡੀ ਡਾਈਟ ਆ, ਉਹਦੇ ਵਿੱਚ ਸਿੱਧਾ ਸਿੱਧਾ ਹਿਸਾਬ ਦੱਸਦਾ ਮੈਂ ਤੁਹਾਨੂੰ, 150 ਗ੍ਰਾਮ ਕੰਪਲੀਟ ਪ੍ਰੋਟੀਨ ਹੋਣਾ ਚਾਹੀਦਾ, 150 ਤੋਂ ਲੈ ਕੇ 200 ਗ੍ਰਾਮ ਕੰਪਲੈਕਸ ਕਾਰਬ ਹੋਣੇ ਚਾਹੀਦੇ ਆ, 70 ਤੋਂ ਲੈ ਕੇ 80 ਗ੍ਰਾਮ ਹੈਲਦੀ ਫੈਟ ਹੋਣੀ ਚਾਹੀਦੀ ਆ। ਮਤਲਬ 2000 ਦੇ ਕਲੋਜ਼ ਕੈਲਰੀ ਦੇ ਕਲੋਜ਼ ਇਹ ਪਲਾਨ ਆ। ਇਹਦੇ ਨਾਲ ਜੇ ਤੁਸੀਂ ਦੱਬ ਕੇ gym ਲਾਏਂਗੇ ਹੋ, ਲੈਗ ਡੇ ਕਰੇਂਗੇ ਹਫਤੇ 'ਚ ਦੋ ਵਾਰ, ਨਾਲ ਕਰੇਂਗੇ ਫਾਸਟਿੰਗ, ਸਵੇਰੇ ਕਰੇਂਗੇ morning cardio empty stomach, gym ਜਿੱਥੇ ਮਰਜ਼ੀ ਲਾ ਲਿਓ, ਜਾਨ ਲੁਕਾਉਣੀ ਨਹੀਂ। ਸਰੀਰ ਤੁਹਾਡਾ ਨਾ ਦਿਨੋਂ ਦਿਨ ਬਾਹਰ ਨੂੰ ਆਊ, ਤੁਹਾਨੂੰ ਐਂ ਲੱਗੂਗਾ ਕਿ ਪਤਾ ਨਹੀਂ ਤੁਸੀਂ ਕੀ ਖਾ ਲਿਆ। ਜਿਵੇਂ ਜਿਵੇਂ ਅੱਗੇ ਲਾਈ ਜਾਏਂਗੇ, ਉਹ ਨਹੀਂ ਹਟੇ, ਤੁਹਾਡੀ ਬਾਡੀ ਹੋਰ ਵਧੀਆ ਹੋਈ ਜਾਣੀ ਆ। ਤਾਂ ਹੀ ਆਪਣੇ ਤੇ ਸਕਿਨੀ ਫੈਟ ਰਹਿ ਜਾਂਦੀ ਆ ਤੇ ਮੁੜ ਕੇ ਫੇਰ weight ਵਧਾ ਲੈਂਦੇ ਆ, ਬਾਹਾਂ ਝੜ ਜਾਂਦੀਆਂ ਨੇ, ਢਿੱਡ ਉੱਥੇ ਕੇ ਰਹਿ ਜਾਂਦਾ, ਮੂੰਹ ਸੁੱਕ ਜਾਂਦਾ, ਸਰੀਰ ਕੰਡਮ ਜਿਹਾ ਹੋ ਜਾਂਦਾ। ਕਿਉਂ? ਮਸਲ ਵਧਾਉਣ ਦੀ ਟਰਾਈ ਨਹੀਂ ਕਰਦੇ, ਇਕੱਲਾ ਵਜਨ ਘਟਾਉਣ ਦੀ ਟਰਾਈ ਕਰਦੇ ਆ।